SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਉਸ ਖਬਰ ਦੀ ਸਾਂਝ ਪਾਉਂਦੇ ਹਾਂ ਜੀ ਜਿਹੜੀ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਸਰਬਜੀਤ ਕੌਰ ਜਿਹੜੀ ਨੂਰ ਹੁਸੈਨ ਬਣ ਗਈ, ਇਸ ਦੇ ਪਿੱਛੋਂ ਹੁਣ ਸ਼੍ਰੋਮਣੀ ਕਮੇਟੀ ਬਹੁਤ ਸਖਤ ਹੋ ਗਈ ਹੈ ਜੀ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਬਈ ਇਹ ਸਰਬਜੀਤ ਕੌਰ ਤੋਂ ਪਹਿਲਾਂ ਵੀ 2-3 ਔਰਤਾਂ ਐਸੀਆਂ ਜਿਹੜੀਆਂ ਕਿ ਜੱਥਿਆਂ ਦੇ ਵਿੱਚ ਗਈਆਂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ, ਪਰ ਉਹਨਾਂ ਦੀ ਸਿੱਖੀ ਪ੍ਰਤੀ, ਗੁਰਧਾਮਾਂ ਪ੍ਰਤੀ, ਸੰਬੰਧਿਤ ਦਿਹਾੜੇ ਪ੍ਰਤੀ ਕੋਈ ਸ਼ਰਧਾ, ਕੋਈ ਆਸਥਾ ਨਹੀਂ ਸੀ। ਉਹਨਾਂ ਨੇ ਸਿਰਫ ਇਸ ਗੱਲ ਨੂੰ ਇੱਕ ਢਾਲ ਬਣਾ ਕੇ ਵਰਤਿਆ ਤੇ ਉਹ ਆਪਦੀ ਮਨਮਸਤੀ ਦੇ ਲਈ, ਆਪਣੇ ਇਸ਼ਕ ਦੇ ਲਈ, ਆਪਣੀ ਇੱਛਾ ਦੇ ਲਈ ਉਧਰ ਜਾ ਕੇ ਰਹਿ ਪਈਆਂ। ਫਿਰ ਮੈਂ ਇਹ ਗੱਲ ਕਹਿਣਾ, ਕਿਸੇ ਦੇ ਜਾਣ ਦੇ ਉੱਤੇ ਕੋਈ ਇਤਰਾਜ਼ ਨਹੀਂ ਆ, ਕਿਸੇ ਦੇ ਧਰਮ ਬਦਲਣ ਦੇ ਉੱਤੇ ਵੀ ਕੋਈ ਇਤਰਾਜ਼ ਨਹੀਂ ਹੈ, ਇਹ ਉਹਦੀ ਆਪਣੀ ਆਜ਼ਾਦੀ ਆ। ਪਰ ਤੁਸੀਂ ਗਏ ਕਿਹੜੇ ਨਾਂ ਦੇ ਉੱਤੇ ਤੇ ਕਰਦੇ ਕੀ ਆ, ਇਤਰਾਜ਼ ਸਿਰਫ ਇਸ ਗੱਲ ਦੇ ਉੱਤੇ ਆ। ਸਰਬਜੀਤ ਕੌਰ ਉਦਾਂ ਗਈ ਹੋਵੇ, ਭਾਵੇਂ ਉੱਥੇ ਇੱਕ ਵਾਰੀ ਨਿਕਾਹ ਕਰਾਵੇ ਤੇ ਭਾਵੇਂ 20 ਵਾਰੀ ਕਰਾਵੇ, ਸਾਨੂੰ ਇੱਥੇ ਬੈਠਿਆਂ ਨੂੰ ਕੀ ਇਤਰਾਜ਼ ਆ। ਪਰ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਨਾਂ ਨੂੰ ਵਰਤਿਆ। ਤੁਸੀਂ ਜਥੇ ਦੇ ਵਿੱਚ ਗਏ ਆ 1932 ਲੋਕਾਂ ਦੇ ਜਥੇ ਦੇ ਵਿੱਚ ਸ਼ਰਧਾ ਭਾਵਨਾ ਦੇ ਤਹਿਤ, ਪਰ ਇਹ ਤਾਂ ਗੁਰਦੁਆਰੇ ਦੇ ਵਿੱਚ ਗਈ ਨਹੀਂ। ਗੁਰਦੁਆਰੇ ਤੋਂ ਬਾਹਰ ਹੀ ਇਹ 4 ਨਵੰਬਰ ਨੂੰ ਖਿਸਕ ਗਈ ਤੇ ਇਹਦੀ ਪਿਛਲੇ 9 ਸਾਲਾਂ ਤੋਂ ਨਾਸਰ ਹੁਸੈਨ ਦੇ ਨਾਲ ਗੱਲਬਾਤ ਆ। ਇਹ ਫਿਰ ਉੱਥੇ ਚਲੀ ਗਈ, ਫਿਰ ਸ਼ੇਖੂਪੁਰਾ ਦੇ ਵਿੱਚ ਇਹਨੇ ਜਾ ਕੇ ਇਸਲਾਮ ਕਬੂਲ ਕੀਤਾ, ਉੱਥੇ ਨਿਕਾਹ ਕੀਤਾ ਤੇ ਹੁਣ ਨਵੀਆਂ ਜਾਣਕਾਰੀਆਂ ਆ ਗਈਆਂ। ਜਿਹਦੇ ਨਾਲ ਇਹਨੇ ਨਿਕਾਹ ਕੀਤਾ ਉਹਦੇ 3 ਬੱਚੇ ਪਹਿਲਾਂ ਹੀ ਆ ਨਾਸਰ ਦੇ। ਉਹ ਸ਼ੇਖੂਪੁਰਾ ਦੇ ਵਿੱਚ ਇੱਕ ਨਿੱਕੀ ਜਿਹੀ ਦੁਕਾਨ ਚਲਾਉਂਦਾ, ਉਹਦੀ ਪਹਿਲੀ ਘਰਵਾਲੀ ਤੇ ਇਹ ਦੋਵੇਂ ਜਣੀਆਂ ਇਕੱਠੀਆਂ ਰਹਿਣਗੀਆਂ। ਹੁਣ ਵੇਹਨੇ ਕੀ ਬਣਦਾ, ਇਹ ਜਿਹੜੀ ਨੂਰ ਹੁਸੈਨ ਬਣੀ ਆ, ਇਹਦਾ ਭਵਿੱਖ ਕੀ ਹੁੰਦਾ। ਪਰ ਜਿਹੜੀ ਇਹ ਔਰਤ ਆ, ਇਹ ਇੱਥੇ ਵੀ ਫਰਾਡ ਦੀ ਮਲਕਾ। ਇਹਦੇ ਇੱਥੇ 2 ਮੁੰਡੇ ਆ, ਇਹਦੇ ਉੱਤੇ ਕਈ ਪਰਚੇ ਦਰਜ ਰਹੇ ਆ। ਇਸ ਔਰਤ ਦੇ ਉੱਤੇ 2015 ਦੇ ਵਿੱਚ ਇੱਕ ਬੰਦੇ ਨੇ, ਜੀਤ ਸਿੰਘ ਨੇ, ਕਪੂਰਥਲਾ ਦੇ ਥਾਣੇ 'ਚ ਬਲੈਕਮੇਲਿੰਗ ਦਾ ਦੋਸ਼ ਲਾ ਕੇ ਪਰਚਾ ਕਰਵਾਇਆ ਸੀ। ਇਹਦੇ ਉੱਤੇ ਇਹ ਸੀ, ਇਹਨੇ ਜਦੋਂ ਇਹਨੇ ਆਪਣਾ ਬਿਆਨ ਦਿੱਤਾ, ਇਹਦੇ ਵਿੱਚ ਇਹ ਸੀ ਸਰਬਜੀਤ ਕੌਰ ਉਰਫ ਸਿਮਰਨਜੀਤ ਕੌਰ, ਮਤਲਬ ਦੋਹਰਾ ਨਾਂ ਇਹਦਾ ਇੱਥੇ ਵੀ ਸੀਗਾ। ਸੋ ਇੱਥੇ ਕਈ ਤਰ੍ਹਾਂ ਦੇ ਪਰਚੇ ਦਰਜ ਹੋਏ, ਕਈ ਤਰ੍ਹਾਂ ਦੇ ਰੱਦ ਹੋਏ, ਇਹਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਜੁੜੇ ਆ। ਪਰ ਮਹੱਤਵਪੂਰਨ ਗੱਲ ਇਹ ਆ ਵੀ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਇਸ ਕਾਂਡ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਹੱਤਵਪੂਰਨ ਫੈਸਲਾ ਕੀਤਾ। ਭਵਿੱਖ ਦੇ ਵਿੱਚ ਕੋਈ ਵੀ ਜਥਾ ਜਾਊਗਾ, ਭਾਵੇਂ ਉਹ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮੌਕੇ ਜਾਵੇ, ਭਾਵੇਂ ਵਿਸਾਖੀ ਦੇ ਮੌਕੇ ਜਾਵੇ, ਭਾਵੇਂ ਉਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜਾਵੇ, ਭਾਵੇਂ ਕਿਸੇ ਹੋਰ ਦਿਹਾੜੇ ਦੇ ਮੌਕੇ, ਉਹਦੇ ਵਿੱਚ ਕੱਲੀ ਔਰਤ ਦਾ ਵੀਜ਼ਾ ਨਹੀਂ ਲਵਾਇਆ ਜਾਊਗਾ।
ਹੁਣ ਕੀ ਹੁੰਦਾ ਵੀ ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਥਾਨਕ ਮੈਂਬਰ ਨੂੰ ਤੁਸੀਂ ਆਪਦਾ ਪਾਸਪੋਰਟ ਦਿੰਦੇ ਆ, ਉਹਦੀ ਸਿਫਾਰਿਸ਼ ਤੋਂ ਬਾਅਦ ਇਹ ਵੀਜ਼ੇ ਦੇ ਲਈ ਪ੍ਰਕਿਰਿਆ ਸ਼ੁਰੂ ਹੁੰਦੀ ਆ। ਪਰ ਲੰਘੇ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਸਕੱਤਰ ਜਿਹੜੇ ਪ੍ਰਤਾਪ ਸਿੰਘ, ਉਹਨਾਂ ਨੇ ਦੋ ਟੁੱਕ ਗੱਲ ਕਹਿਤੀ ਹੈ ਕਿ ਭਵਿੱਖ ਦੇ ਵਿੱਚ ਕੱਲੀ ਔਰਤ ਨੂੰ ਜਥੇ ਦੇ ਵਿੱਚ ਨਹੀਂ ਲਿਆਂਦਾ ਜਾਊਗਾ, ਉਹਦੇ ਵੀਜ਼ੇ ਦੀ ਸਿਫਾਰਿਸ਼ ਨਹੀਂ ਕੀਤੀ ਜਾਊਗੀ ਤੇ ਏਜੰਸੀਆਂ ਜਿਹੜੀਆਂ ਉਹ ਹੋਰ ਵੀ ਸਖਤੀ ਨਾਲ ਪੜਤਾਲ ਕਰਿਆ ਕਰਨਗੀਆਂ। ਮਤਲਬ ਇਹ ਜੀ ਕਿ ਜਥੇ ਦਾ ਅਕਸ ਖਰਾਬ ਹੋਇਆ, ਜਿਹੋ ਜਿਹੀ ਉਹ ਸੀ ਉਹ ਤਾਂ ਉਹੋ ਜਿਹੀ ਹੈਗੀ ਆ, ਉਹਦੇ ਨਾਲ ਨਹੀਂ ਕੋਈ ਉਹ ਇੱਥੇ ਵੀ ਉਹੋ ਜਿਹੀ ਤੇ ਉਹ ਉੱਥੇ ਵੀ ਉਹੋ ਜਿਹੀ, ਪਰ ਉਹਨੇ ਜਥੇ ਦਾ ਅਕਸ ਖਰਾਬ ਕੀਤਾ, ਭਵਿੱਖ ਦੇ ਵਿੱਚ ਬਾਕੀਆਂ ਦੇ ਉੱਤੇ ਸ਼ੱਕ ਦੀ ਗੁੰਜਾਇਸ਼ ਪੈਦਾ ਕੀਤੀ ਆ। ਜੇ ਹੁਣ ਕੋਈ ਉਧਰੋਂ ਔਰਤ ਜਾਂ ਮਰਦ ਇੱਧਰ ਆਵੇ ਤੇ ਉਹ ਇੱਥੇ ਆ ਕੇ ਵਿਆਹ ਕਰਾਵੇ, ਉਸ ਕਿਸੇ ਨੂੰ ਕੋਈ ਇਤਰਾਜ਼ ਥੋੜ੍ਹੀ ਆ। ਪਰ ਇਹ ਹੈ ਜੀ ਕਿ ਜੇ ਉਹ ਕਵੇ ਜੀ ਕਿ ਮੈਂ ਤਾਂ ਅਜਮੇਰ ਸ਼ਰੀਫ ਜਾਂ ਕਿਸੇ ਵੀ ਹੋਰ ਮਸਜਿਦ ਦੇ ਵਿੱਚ ਜਾਂ ਕਿਸੇ ਹੋਰ ਧਾਰਮਿਕ ਥਾਂ ਤੇ ਜਾਣ ਦੇ ਲਈ ਵੀਜ਼ਾ ਮਿਲਿਆ ਹੋਵੇ ਤੇ ਕਰੇ ਉਹ ਉਹਦੀ ਥਾਂ ਦੇ ਉੱਤੇ ਆਪਦਾ ਕੋਈ ਇਹੋ ਜਿਹਾ ਕੰਮ, ਤੇ ਫਿਰ ਉਹਨਾਂ ਦੇ ਉੱਤੇ ਵੀ ਸਵਾਲ ਖੜੇ ਹੋਣੇ ਆ। ਸੋ ਕੁੱਲ ਮਿਲਾ ਕੇ ਗੱਲ ਹੈ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਐਕਸ਼ਨ ਦੇ ਵਿੱਚ ਹੈ। ਉਹਨਾਂ ਨੇ ਕਿਹਾ ਜੀ ਕਿ ਭਵਿੱਖ ਦੇ ਵਿੱਚ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਇਵੇਂ ਵਰਤਣ ਦੇਵਾਂਗੇ। ਤੇ ਜਿਹੜੀ ਬੀਬੀ ਨੇ ਸ਼੍ਰੋਮਣੀ ਕਮੇਟੀ ਦੀ ਇੱਕ ਮੈਂਬਰ ਬੀਬੀ ਆ ਜਿਹਨੇ ਇਹਦੇ ਨਾਂ ਦੀ ਸਿਫਾਰਿਸ਼ ਕੀਤੀ ਸੀ, ਉਹਨੇ ਇਹ ਗੱਲ ਕਹੀ ਜੀ ਕਿ ਅਮੈਨੀਪੁਰ ਪਿੰਡ ਦੇ ਨੰਬਰਦਾਰ ਨੇ ਮੈਨੂੰ ਫੋਨ ਕੀਤਾ ਸੀ, ਉਹਨੇ ਇਹ ਗੱਲ ਕਹੀ ਸੀ ਜੀ ਕਿ ਸਾਡੇ ਪਿੰਡ ਦੀ ਇੱਕ ਔਰਤ ਆ ਸਰਬਜੀਤ, ਜਿਹੜੀ ਕਿ ਜਥੇ ਵਿੱਚ ਜਾਣਾ ਚਾਹੁੰਦੀ ਆ, ਕਿਉਂਕਿ ਨੰਬਰਦਾਰ ਸਾਹਿਬ ਦੇ ਨਾਲ ਸਾਡੀ ਕਾਫੀ ਗੂੜ੍ਹੀ ਜਾਣ ਪਛਾਣ ਆ, ਉਹਦੀ ਸਿਫਾਰਿਸ਼ ਦੇ ਉੱਤੇ ਪਾਸਪੋਰਟ ਲੈ ਕੇ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਹੀ ਜਮ੍ਹਾਂ ਕਰਵਾਇਆ ਸੀਗਾ ਇਹਨਾਂ ਨੇ ਆਪ ਹੀ, ਤੇ ਫਿਰ ਉਸ ਤੋਂ ਬਾਅਦ ਇਹਨੂੰ ਇਹ ਵੀਜ਼ਾ ਮਿਲਿਆ। ਪਰ ਕੁੱਲ ਮਿਲਾ ਕੇ ਗੱਲ ਹੈ ਜੀ, ਖਬਰਾਂ ਬਹੁਤ ਵੱਡੀਆਂ, ਖਬਰਾਂ ਬਹੁਤ ਤਿੱਖੀਆਂ, ਉਹਦੇ ਇਸ ਤਰੀਕੇ ਨਾਲ ਜਾਣ ਦੇ ਉੱਤੇ ਬੜੇ ਸਵਾਲ ਪੈਦਾ ਹੋਏ ਆ। ਉਹ ਬੜੀ ਤਿੱਖੀ ਔਰਤ ਆ, ਉਹਦੇ ਉੱਤੇ ਫਰਾਡ ਦੇ ਕਈ ਪਰਚੇ ਦਰਜ ਆ ਤੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ ਉਹਦੇ ਨਾਲ ਜੁੜੀਆਂ ਹੋਈਆਂ, ਜਿਹਦੇ ਕਰਕੇ ਇਹ ਮਸਲਾ ਇੰਨਾ ਵੱਡਾ ਬਣਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਤੇ ਸਖਤੀ ਹੁਣ ਹੋ ਗਈ ਹੈ ਤੇ ਇੱਕ ਦੀ ਕਰਨੀ ਦਾ ਕਰਕੇ ਬਾਕੀਆਂ ਨੂੰ ਵੀ ਭੁਗਤਣਾ ਪਊਗਾ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਕਿ ਇਸ ਵੇਲੇ Punjab ਯੂਨੀਵਰਸਿਟੀ ਦਾ ਕੀ ਹਾਲ ਹੈ ਜੀ। ਕਹਿੰਦੇ 1 ਨੰਬਰ ਗੇਟ ਤੋੜਨ ਵਾਲਿਆਂ ਤੇ ਹੁਣ ਪਰਚਾ ਦਰਜ ਹੋ ਗਿਆ।
ਦੇਖੋ ਜੀ, 1 ਨੰਬਰ ਗੇਟ ਤੋੜਨ ਵਾਲਿਆਂ ਦੇ ਉੱਤੇ ਪਰਚਾ ਦਰਜ ਹੋ ਗਿਆ। ਇਹ ਪਰਚਾ ਇਸ ਕਰਕੇ ਦਰਜ ਹੋ ਗਿਆ ਕਿਉਂਕਿ 1 ਨੰਬਰ ਗੇਟ ਤੋੜਨ ਵਾਲੇ ਬੰਦੇ ਜਿਹੜੇ ਉਹਨਾਂ ਦੇ ਨਾਲ ਪੁਲਿਸ ਦੇ ਵੱਲੋਂ ਜੋ ਉਹਨਾਂ ਨੂੰ ਰੋਕਿਆ ਗਿਆ ਸੀਗਾ ਵੀ ਉਹ ਗੇਟ ਤੋੜ ਕੇ ਅੰਦਰ ਚਲੇ ਗਏ, ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਆ, ਇਸ ਤਰੀਕੇ ਦੇ ਵੇਰਵੇ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਉਹਨਾਂ ਬੰਦਿਆਂ ਦੀ ਸ਼ਨਾਖਤ ਕਰ ਰਹੇ ਹਾਂ ਜਿਹੜੇ ਬੰਦਿਆਂ ਨੇ ਇਹ ਗੱਲਾਂ ਕੀਤੀਆਂ। ਤੁਹਾਨੂੰ ਚੇਤੇ ਹੋਣਾ ਵੀ ਯੂਨੀਵਰਸਿਟੀ ਦਾ 1 ਨੰਬਰ ਗੇਟ ਆ ਤੇ ਪਿਛਲੇ ਦਿਨੀਂ ਆਪਾਂ ਜਾਣਦੇ ਸਾਰਿਆਂ ਨੇ ਖਬਰ ਸਾਂਝੀ ਕੀਤੀ ਸੀ, ਮੇਰੇ ਖਿਆਲ 10 ਨਵੰਬਰ ਦੀ ਗੱਲ ਆ, ਜਦੋਂ ਉੱਥੇ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਉਦੋਂ ਫਿਰ ਪੁਲਿਸ ਨੇ ਰੋਕਿਆ ਸੀ ਤੇ ਗੇਟ ਤੋੜ ਕੇ ਧੱਕਾ ਮੁੱਕੀ ਕਰਕੇ ਵੀ ਕਈ ਪ੍ਰਦਰਸ਼ਨਕਾਰੀ, ਕਈ ਵਿਦਿਆਰਥੀ ਵੀ ਆ, ਕਈ ਬਾਹਰੋਂ ਵੀ ਆ, ਉਹ ਅੰਦਰ ਗਏ ਸੀ। ਇਸ ਮਾਮਲੇ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ। ਪੁਲਿਸ ਨੇ ਗੱਲ ਕਹੀ ਹੈ ਕਿ ਅਸੀਂ ਹੁਣ ਵੀਡੀਓ ਦੇਖ ਕੇ ਸ਼ਨਾਖਤ ਕਰ ਰਹੇ ਹਾਂ ਤੇ ਉਹਨਾਂ ਲੋਕਾਂ ਦੇ ਉੱਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਇਹ ਕਹਿ ਲਈਏ ਜ਼ਿਆਦਤੀ ਕੀਤੀ ਆ, ਧੱਕਾ ਕੀਤਾ। ਵੇਖਦੇ ਭਾਈ ਕੀ ਬਣਦਾ ਉਹਦੇ ਸਮੇਂ ਦੇ ਵਿੱਚ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਵੀ ਪ੍ਰਦਰਸ਼ਨ ਚੱਲ ਰਿਹਾ। ਵਿਦਿਆਰਥੀਆਂ ਦਾ ਇਹ ਕਹਿਣਾ ਜੀ ਕਿ ਜਿੰਨੀ ਦੇਰ ਤੱਕ ਸੈਨੇਟ ਚੋਣਾਂ ਦਾ ਐਲਾਨ ਨਹੀਂ ਹੁੰਦਾ, ਤਰੀਕ ਦਾ ਐਲਾਨ ਨਹੀਂ ਹੁੰਦਾ, ਓਨੀ ਦੇਰ ਤੱਕ ਅਸੀਂ ਆਪਦਾ ਪ੍ਰਦਰਸ਼ਨ ਜਾਰੀ ਰੱਖਣਾ, ਓਨੀ ਦੇਰ ਤੱਕ ਅਸੀਂ ਵਾਪਸ ਆਪਣਾ ਨਹੀਂ ਜਾਣਾ, ਓਨੀ ਦੇਰ ਤੱਕ ਅਸੀਂ ਸੰਘਰਸ਼ ਵਾਪਸ ਨਹੀਂ ਲੈਣਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਇਸ ਵੇਲੇ ਇੱਕ ਹੋਰ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹਦੀ ਆਪਾਂ ਕਹਿ ਲਓ ਵੀ ਉਹਦੀ ਗੱਲ ਕਰਦੇ ਹਾਂ ਕਿ ਗੀਤਕਾਰ ਨਿੰਮਾ ਲੋਹਾਰਕਾ ਸਾਡੇ ਵਿਚਕਾਰ ਨਹੀਂ ਰਿਹਾ ਤੇ ਉਹਨੂੰ ਲੈ ਕੇ ਕਹਿੰਦੇ ਬਾਰ-ਬਾਰ ਇਹ ਖਬਰ ਆ ਰਹੀ ਹੈ ਕਿ ਕੋਈ ਵੀ ਜਿਹੜਾ ਕਲਾਕਾਰ ਹੈ ਉਹ ਸੰਸਕਾਰ ਤੇ ਨਹੀਂ ਪਹੁੰਚਿਆ।
ਦੇਖੋ ਜੀ, ਇੱਕ ਤਾਂ ਗੱਲ ਬੜੀ ਮਹੱਤਵਪੂਰਨ ਇਹ ਆ ਵੀ ਨਿੰਮਾ ਲੋਹਾਰਕਾ ਬਹੁਤ ਵੱਡਾ ਗੀਤਕਾਰ ਸੀ। ਸਾਡੇ ਇੱਥੇ Punjabi ਸਮਾਜ ਦੇ ਵਿੱਚ ਇੱਕ ਸਮੱਸਿਆ ਵੀ ਅਸੀਂ ਨਾ ਬੰਦੇ ਦਾ ਕਹਿ ਲਈਏ ਮੁੱਲ ਜਾਂ ਕਹਿ ਲਈਏ ਉਹਦੀ ਕਦਰ ਉਹਦੇ ਜਿਉਂਦੇ ਜੀ ਪਾਉਂਦੇ ਨਹੀਂ। ਮੇਰੀ ਨਜ਼ਰ ਦੇ ਵਿੱਚ ਨਿੰਮਾ ਲੋਹਾਰਕੇ ਜਿਹੜੇ ਅੱਜ ਦੇ ਚੋਟੀ ਦੇ ਗੀਤਕਾਰ ਆ, ਸਾਹਿਤਕਤਾ ਵਾਲੇ, ਕਮਰਸ਼ੀਅਲ, ਸੁਥਰੇ ਤੇ ਜਿਨ੍ਹਾਂ ਨੂੰ ਸ਼ਬਦਾਂ ਦਾ ਲਹਿਰੀਆ ਬਣਾਉਣਾ ਆਉਂਦਾ, ਉਹਨਾਂ ਦੇ ਵਿੱਚੋਂ ਇੱਕ ਸੀ। ਪਰ ਨਿੰਮਾ ਲੋਹਾਰਕਾ ਗੁੰਮਨਾਮ ਰਿਹਾ ਪਿਛਲੇ ਕੁਝ ਵਰਿਆਂ ਤੋਂ। ਉਹਨੇ ਬੀਤੇ ਵੇਲੇ ਦੇ ਵਿੱਚ ਜਿਉਂਦੇ ਜੀ ਜਿਹੜੀਆਂ ਆਪਣੀਆਂ ਇੰਟਰਵਿਊ ਕੀਤੀਆਂ, ਉਹਦੇ ਵਿੱਚ ਵੀ ਉਹਨੇ ਆਪਦੀ ਦਰਦ, ਉਹਨੇ ਆਪਦੀ ਪੀੜ ਬਿਆਨ ਕੀਤੀ ਆ ਵੀ ਭਾਈ ਆਰਥਿਕਤਾ ਕਿਵੇਂ ਆ ਤੇ ਕੋਈ ਸਾਰ ਲੈਂਦਾ ਕਿ ਨਹੀਂ ਲੈਂਦਾ, ਗੀਤਕਾਰਾਂ ਦੀ ਕਿਹੋ ਜਿਹੀ ਸਥਿਤੀ ਰਹਿੰਦੀ ਆ। ਉਹਨੇ ਅਮਰਿੰਦਰ ਗਿੱਲ, ਦਲਜੀਤ, ਕੁਲਵਿੰਦਰ ਢਿੱਲੋਂ, ਨਛੱਤਰ ਗਿੱਲ ਤੇ ਬੜੇ ਹੋਰ ਜਿਹੜੇ ਮੇਰੇ ਚੇਤੇ ਦੇ ਵਿੱਚ ਵੀ ਨਹੀਂ, ਉਹਨਾਂ ਨੂੰ ਹਿੱਟ ਕਰਨ ਦੇ ਵਿੱਚ ਯੋਗਦਾਨ ਪਾਇਆ। ਇਹ ਉਹਦੀ ਕਲਮ ਦਾ ਕਮਾਲ ਸੀ। ਪਰ ਪਿਛਲੇ ਕੁਝ ਕੁ ਸਮੇਂ ਤੋਂ ਉਹਨੂੰ ਸ਼ੂਗਰ ਸੀ, ਕੁਝ ਕੁ ਹੋਰ ਸ਼ਾਇਦ ਸਿਹਤ ਦੀਆਂ ਸਮੱਸਿਆਵਾਂ ਹੋਣ, ਜਿਹਦੇ ਕਰਕੇ ਨਿੰਮਾ ਲੋਹਾਰਕੇ ਹੈ ਤੋਂ ਸੀ ਹੋ ਗਿਆ। ਉਹਦਾ ਪਿੰਡ ਹੈਗਾ ਜੀ ਅਜਨਾਲਾ ਦੇ ਕੋਲ ਲੋਹਾਰਕੇ, ਨਿਰਮਲ ਸਿੰਘ ਉਹਦਾ ਨਾਂ ਤੇ ਉਹ ਬਣ ਗਿਆ ਨਿੰਮਾ ਲੋਹਾਰਕੇ। ਸੋ ਨਿੰਮਾ ਲੋਹਾਰਕੇ ਦੀ ਮੌਤ ਤੋਂ ਬਾਅਦ ਕਲਾਕਾਰਾਂ ਦੇ ਉੱਤੇ ਸਵਾਲ ਖੜਾ ਹੋਇਆ ਵੀ ਭਾਈ ਉਹ ਸੰਸਕਾਰ ਤੇ ਨਹੀਂ ਪਹੁੰਚੇ, ਉਹਦੇ ਸੰਸਕਾਰ ਦੇ ਮੌਕੇ ਕੋਈ ਨਹੀਂ ਪਹੁੰਚਿਆ। ਇਹ ਵੈਸੇ ਹੀ ਨਹੀਂ ਸਵਾਲ ਪੈਦਾ ਹੋਇਆ। ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਮੈਂ ਉਹ ਵੀਡੀਓ ਦੇਖੀਆਂ ਜਿਹਦੇ ਵਿੱਚ ਉਹਦੇ ਸਕੇ ਭਰਾ ਦੇ ਵੱਲੋਂ, ਨਿੰਮੇ ਲੋਹਾਰਕੇ ਦੇ ਵੱਡੇ ਭਰਾ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਜੀ ਕਿ ਕਿਸੇ ਨੇ ਸਾਰ ਨਹੀਂ ਲਈ ਤੇ ਅੱਜ ਇੱਥੇ ਕੋਈ ਨਹੀਂ ਪਹੁੰਚਿਆ। ਇਹ ਗੱਲ ਸੱਚੀ ਆ ਵੀ ਕਲਾਕਾਰ ਬਹੁਤ ਘੱਟ ਤੁਰ ਜਾਣ ਵਾਲੇ ਬੰਦੇ ਦੇ ਮਗਰ ਜਾਂਦੇ ਹੁੰਦੇ ਆ। ਉਹਨਾਂ ਦੇ ਰੁਝੇਵੇਂ ਕਹਿ ਲਈਏ, ਉਹਨਾਂ ਦੇ ਸੁਭਾਅ ਕਹਿ ਲਈਏ, ਉਹਨਾਂ ਦੀ ਕਮਰਸ਼ੀਅਲ ਬਿਰਤੀ ਕਹਿ ਲਈਏ, ਕੁਝ ਵੀ ਕਹਿ ਲਈਏ। ਮੈਂ ਇਕੱਲੇ ਨਿੰਮੇ ਦੀ ਗੱਲ ਨਹੀਂ ਕਰਦਾ, ਹੋ ਸਕਦਾ ਇੱਥੇ ਕੁਝ ਗਏ ਵੀ ਹੋਣ, ਆਪਾਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ। ਹੋ ਸਕਦਾ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਗੀਤ ਗਾਏ ਆ ਉਹ ਅੱਜ ਕੋਈ ਸ਼ੋਅ ਤੇ ਹੋਵੇ, ਹੋ ਸਕਦਾ ਕੋਈ ਵਿਦੇਸ਼ 'ਚ ਹੋਵੇ, ਹੋ ਸਕਦਾ ਕੋਈ ਬਿਮਾਰ ਹੋਵੇ, ਹੋ ਸਕਦਾ ਕਿਸੇ ਦੀ ਸ਼ੂਟਿੰਗ ਹੋਵੇ। ਇਹ ਗੱਲਾਂ ਨੂੰ ਆਪਾਂ ਮੰਨ ਕੇ ਚੱਲਦੇ ਵੀ ਕੋਈ ਹੋ ਸਕਦਾ ਵੀ ਭੋਗ ਮੌਕੇ ਜਾਵੇ, ਕੋਈ ਹੋ ਸਕਦਾ ਵੀ ਭਾਈ ਬਾਅਦ ਦੇ ਵਿੱਚ ਅੱਗੇ ਪਿੱਛੇ ਜਾ ਕੇ ਆਵੇ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਨਿੰਮਾ ਲੋਹਾਰਕੇ ਨਾਲ ਉਹੀ ਕੁਝ ਹੋਇਆ ਜਿਹੜਾ ਕੁਝ ਆਮ ਬਹੁਤ ਸਾਰੇ ਗੀਤਕਾਰਾਂ ਨਾਲ ਹੋਇਆ, ਜਿਹੜਾ ਕੁਝ ਮਿਰਜ਼ਾ ਸੰਗੋਵਾਲੀਏ ਨਾਲ ਹੋਇਆ, ਜਿਹੜਾ ਕੁਝ ਚਤਰ ਸਿੰਘ ਪਰਵਾਨਾ ਨਾਲ ਹੋਇਆ, ਜਿਹੜਾ ਕੁਝ ਅਮਰ ਸਿੰਘ ਮਸਤਾਨਾ ਨਾਲ ਹੋਇਆ। ਸੋ ਉਹਨਾਂ ਗੀਤਕਾਰਾਂ ਦੇ ਵਾਂਗੂ ਇਹਦੇ ਨਾਲ ਵੀ ਹੋਇਆ। ਸੋ ਉਹ ਇੱਕ ਵੱਡਾ ਗੀਤਕਾਰ ਸੀ ਜਿਹਨੂੰ ਉਹਦਾ ਬਣਦਾ ਕ੍ਰੈਡਿਟ ਮਿਲਿਆ ਨਹੀਂ। ਇੱਥੇ ਬਹੁਤ ਸਾਰੇ ਅੱਜ ਕੱਲ੍ਹ ਗੀਤਕਾਰ ਐਸੇ ਆ ਜਿਹੜੇ ਕਿ ਆਪ ਹੰਭਲਾ ਮਾਰ ਕੇ ਮੂਹਰੇ ਆਉਣ ਦੀ ਕੋਸ਼ਿਸ਼ ਕਰਦੇ ਆ, ਪਰ ਕਈਆਂ ਦੇ ਸੁਭਾਅ ਦੇ ਵਿੱਚ ਹੁੰਦਾ ਵੀ ਮੈਂ ਯਾਰ ਇੰਟਰਵਿਊ ਦੇ ਦੇ ਕੇ ਕੀ ਡੌਂਡੀ ਪਿੱਟੀ ਜਾਵਾਂ ਆਪਦੇ ਬਾਰੇ ਆਪੇ ਹੀ। ਉਹ ਉਹਨਾਂ ਦੇ ਵਿੱਚੋਂ ਇੱਕ ਸੀਗਾ ਨਿੰਮਾ। ਸੋ ਉਹਦੇ ਜਾਣ ਦੇ ਉੱਤੇ ਦੁੱਖ ਆ। ਉਹਦੇ ਪਰਿਵਾਰ ਦੀ ਉਹਨਾਂ ਕਲਾਕਾਰਾਂ ਨੂੰ ਸਾਰ ਲੈਣੀ ਹੀ ਚਾਹੀਦੀ ਆ ਜਿਹੜੇ ਕਲਾਕਾਰਾਂ ਨੇ ਉਹਦੇ ਗੀਤ ਗਾਏ ਆ। ਤੇ ਮੈਂ ਤਾਂ ਹਮੇਸ਼ਾ ਇਹ ਗੱਲ ਕਹਿਣਾ, ਮੰਨ ਲਓ ਕਿਸੇ ਗੀਤਕਾਰ ਦਾ ਗੀਤ ਗਾ ਕੇ ਕਲਾਕਾਰ ਬਹੁਤ ਹਿੱਟ ਹੋ ਗਿਆ, ਜੇ ਸਾਲ ਦੇ ਇੱਕ ਪ੍ਰੋਗਰਾਮ ਦੇ ਅੱਧੇ ਪੈਸੇ ਵੀ ਉਹਨੂੰ ਦੇ ਦੇਵੇ ਤਾਂ ਮੇਰਾ ਖਿਆਲ ਆ ਵੀ ਉਹਦੀ ਰੋਟੀ ਟੁੱਕ ਚੱਲਦਾ ਰਹੇ। ਕਿਉਂਕਿ ਜੇ ਮੰਨ ਲਓ ਅੱਜ ਕੋਈ ਗਾਇਕ 10 ਲੱਖ ਰੁਪਇਆ ਲੈਂਦਾ ਤੇ ਉਹਦੇ ਗੀਤ ਦੇ ਕਰਕੇ, ਗੀਤਕਾਰ ਦੇ ਗੀਤ ਦੇ ਕਰਕੇ ਉਹਦਾ ਮੁੱਲ ਵਧਿਆ, ਤੇ ਮੈਂ ਤਾਂ ਇਹ ਚਾਹੁੰਦਾ ਜੀ ਕਿ ਉਹ 10 ਲੱਖ ਦੇ ਵਿੱਚੋਂ ਜੇ ਅੱਧੇ ਵੀ ਦੇ ਦੇਵੇ ਤਾਂ ਉਹਦੇ ਇਸ ਤਰੀਕੇ ਰੋਟੀ ਪਾਣੀ ਚੱਲੀ ਜਾਵੇ। ਦੂਜੀ ਗੱਲ ਇਹ ਹੈ ਵੀ ਜੇਕਰ ਉਹਦੇ 10 ਵੱਖ-ਵੱਖ ਕਲਾਕਾਰਾਂ ਨੇ ਗੀਤ ਗਾਏ ਜਿਹੜੇ ਹਿੱਟ ਹੋਏ, ਤੇ ਜੇ ਉਹ ਆਪਦੇ ਇੱਕ ਸਾਲ ਦੇ ਵਿੱਚ ਇੱਕ ਪ੍ਰੋਗਰਾਮ ਦਾ ਅੱਧਾ ਹਿੱਸਾ ਦੇ ਦਿਆ ਕਰਨ ਤੇ ਉਹ 15-20 ਲੱਖ ਰੁਪਈਏ ਦੇ ਨਾਲ ਸਾਲ ਦਾ ਉਹਦਾ ਗੁਜ਼ਾਰਾ ਸੋਹਣਾ ਹੋ ਜਾਇਆ ਕਰੇ, ਨਿਆਣੇ ਸੋਹਣਾ ਪੜ੍ਹ ਲੈਣ, ਛੱਤ ਸੋਹਣੀ ਪੈ ਜਾਵੇ। ਪਰ ਗੱਲ ਇਹ ਜੀ ਕਿ ਬਹੁਤ ਘੱਟ ਕਲਾਕਾਰ ਇਵੇਂ ਸੋਚਦੇ ਆ। ਨਿੰਮੇ ਦੇ ਜਾਣ ਦੇ ਉੱਤੇ ਦੁੱਖ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਕਹਿੰਦੇ ਕਿ ਅਨੰਦਪੁਰ ਸਾਹਿਬ ਦੇ ਵਿੱਚ 24 ਨੂੰ ਹੋਏਗਾ।
ਹਾਂ ਬਿਲਕੁਲ ਜੀ ਬਿਲਕੁਲ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਪਹਿਲੀ ਵਾਰ Punjab ਦੀ ਸਰਕਾਰ ਨੇ ਇਹ ਉਪਰਾਲਾ ਕੀਤਾ। ਉਹਨਾਂ ਨੇ ਇਹ ਉਪਰਾਲਾ ਇਸ ਕਰਕੇ ਕੀਤਾ ਵੀ ਭਾਈ ਹੁਣ ਅਸੀਂ ਇੱਥੇ ਹੀ ਚੰਡੀਗੜ੍ਹ ਤੋਂ ਬਾਹਰ, ਵਿਧਾਨ ਸਭਾ ਤੋਂ ਬਾਹਰ ਜਿਹੜਾ ਇਹ ਸੈਸ਼ਨ ਲਾਇਆ ਜਾਣਾ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਆ। ਇਹਦੇ ਬਾਰੇ Punjab ਕੈਬਨਿਟ ਦੀ ਮੀਟਿੰਗ ਵੀ ਹੋ ਗਈ ਹੈ। ਸੋ ਮੀਟਿੰਗ ਤੋਂ ਬਾਅਦ ਤੇ ਇਹ ਗੱਲਾਂ ਬਾਤਾਂ ਹੋਈਆਂ ਤੇ ਇਹਦੇ ਵਿੱਚ ਕੀ ਕੀ ਵਿਚਾਰਾਂ ਹੋਣਗੀਆਂ, ਕੀ ਕੀ ਚਰਚਾ ਹੋਊਗੀ, ਇਹ ਵਕਤ ਦੱਸੂਗਾ, ਪਰ ਇਹ 24 ਤਰੀਕ ਨੂੰ ਹੋਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਤਰਨ ਤਾਰਨ ਦੇ ਵਿੱਚ ਜੋ ਕੁਝ ਹੋਇਆ ਹੁਣ ਤੱਕ ਤਾਂ ਸਾਰਿਆਂ ਦੇ ਸਾਹਮਣੇ ਹੈ, ਪਰ ਕਹਿੰਦੇ ਅਕਾਲੀ ਦਲ ਜਿਹੜੇ ਨੇ ਉਹ ਹਾਰ ਕੇ ਵੀ ਬਹੁਤ ਜ਼ਿਆਦਾ ਆਪ ਨਾਲੋਂ ਖੁਸ਼ ਹੈ ਜੀ, ਇਹ ਕਿਉਂ?
ਦੇਖੋ, ਅਕਾਲੀ ਦਲ ਨੂੰ ਉਹ ਸਫਲਤਾ ਮਿਲੀ ਆ ਜਿਹਦੇ ਬਾਰੇ ਉਹਨੇ ਵੀ ਨਹੀਂ ਸੀ ਸੋਚਿਆ। ਅਕਾਲੀ ਦਲ ਨੂੰ ਉਹ ਸਫਲਤਾ ਮਿਲੀ ਆ ਜਿਹਦੇ ਬਾਰੇ ਉਹਨੇ ਕਦੇ ਕਿਆਸ ਨਹੀਂ ਸੀ ਕੀਤਾ, ਜਿਹਦੇ ਕਰਕੇ ਇਹ ਸਾਰਾ ਕੁਝ ਹੁਣ ਉਹਨਾਂ ਦੇ ਖੁਸ਼ੀ ਦੇ ਵਿੱਚ ਆ, ਉਹਨਾਂ ਦੇ ਰੌਂ ਦੇ ਵਿੱਚ ਆ। ਉਹਦਾ ਕਾਰਨ ਇਹ ਵੀ ਆ ਵੀ ਭਾਈ ਅਕਾਲੀ ਦਲ ਨੂੰ ਸਾਰੇ ਇਹ ਗੱਲ ਕਹਿੰਦੇ ਸੀ ਡਾਇਨਾਸੌਰ ਆ ਜਾਣਗੇ, ਇਹ ਨਹੀਂ ਆਉਂਦੇ। ਇਹ ਵੀ ਗੱਲ ਸੱਚੀ ਆ ਵੀ ਆਪਾਂ ਵੀ ਜਾਣਦੇ ਕਿ ਅਕਾਲੀ ਦਲ ਦਾ ਬੁਰਾ ਹਾਲ ਰਿਹਾ। ਜਿੰਨੀਆਂ ਵੀ ਪਿਛਲੇ ਵਰਿਆਂ ਦੇ ਵਿੱਚ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜ਼ਿਮਨੀ ਚੋਣਾਂ ਹੋਈਆਂ, ਅਕਾਲੀ ਦਲ ਦਾ ਤੇ ਨੀਟੂ ਸ਼ਟਰਾਂ ਵਾਲੇ ਦਾ ਹਾਲ ਲਗਭਗ ਬਰਾਬਰ ਹੀ ਰਿਹਾ।
ਕਦੇ ਵੀ ਇਹ ਆਪਾਂ ਮੰਨਿਆ ਵੀ ਕਿਸੇ ਪਾਸੇ ਮੁਕਾਬਲੇ 'ਚ ਆਇਆ ਕਦੇ ਇਹਨਾਂ ਦੀ ਜ਼ਮਾਨਤ ਬਚੀ ਹੋਵੇ? ਲੰਮੇ ਸਮੇਂ ਬਾਅਦ ਇਹਨਾਂ ਦੀ ਜ਼ਮਾਨਤ ਬਚੀ ਆ। ਲੰਮੇ ਸਮੇਂ ਬਾਅਦ ਤਰਨਤਾਰਨ ਦੇ ਵਿੱਚ ਇਹ ਦੂਜੇ ਨੰਬਰ ਤੇ ਆਏ ਆ। ਲੰਮੇ ਸਮੇਂ ਬਾਅਦ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਤੀਜੇ ਦੇ ਵਿੱਚ 16 ਰਾਊਂਡ ਸੀ ਗਿਣਤੀ ਮੌਕੇ, ਉਹਦੇ ਵਿੱਚ ਪਹਿਲੇ 3 ਰਾਊਂਡ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਅਕਾਲੀ ਦਲ ਦੀ ਉਮੀਦਵਾਰ ਪਹਿਲੇ ਨੰਬਰ ਤੇ ਸੀ, ਚੌਥੇ ਨੰਬਰ ਦੇ ਉੱਤੇ ਦੂਜੇ ਤੇ ਹੋਈ ਆ ਤੇ 16ਵੇਂ ਤੱਕ ਉਹ ਬੀਬੀ ਦੂਜੇ ਨੰਬਰ ਤੇ ਰਹੀ ਆ। ਇਹਨੂੰ ਅਕਾਲੀ ਦਲ ਜਿੱਤ ਮਹਿਸੂਸ ਕਰ ਰਿਹਾ ਵੀ ਇਹ ਸਾਡੀ ਜਿੱਤ ਆ, ਇਹ ਸਾਡੀ ਹਾਰ ਨਹੀਂ। ਮੈਂ ਵੀ ਮੰਨਦਾ ਵੀ ਇਸ ਹਾਲਾਤ ਦੇ ਵਿੱਚ ਜਦੋਂ ਅਕਾਲੀ ਦਲ ਦੇ ਵਿੱਚ ਖਿਲਾਰੇ ਪਏ ਆ, ਜਦੋਂ ਇਹਨਾਂ ਦੇ ਅਕਾਲੀ ਦਲ ਪੁਨਰ ਸੁਰਜੀਤੀ ਵਾਲੇ ਇਹ ਆਲੀ ਹੋਰੀ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਤੇ ਬਾਕੀ ਸਾਰੇ, ਉਹ ਵੀ ਅਕਾਲੀ ਦਲ ਦੇ ਖਿਲਾਫ ਹੀ ਪ੍ਰਚਾਰ ਕਰਦੇ ਸੀ, ਮਨਦੀਪ ਸਿੰਘ ਦੇ ਹੱਕ ਦੇ ਵਿੱਚ ਸੀ। ਸੋ ਇਸ ਸਾਰੀ ਗੱਲ ਨੂੰ ਅਕਾਲੀ ਦਲ ਖੁਸ਼ੀ ਦੇ ਰੂਪ ਦੇ ਵਿੱਚ ਮੰਨਦਾ। ਅਕਾਲੀਆਂ ਦਾ ਇਹ ਕਹਿਣਾ ਜੀ ਕਿ ਡਾਇਨਾਸੌਰ ਵੀ ਆਉਣਗੇ 27 'ਚ ਤੇ ਅਸੀਂ ਵੀ ਆਵਾਂਗੇ 27 ਦੇ ਵਿੱਚ। ਹੁਣ ਤਾਂ ਅਕਾਲੀਆਂ ਨੇ AI ਦੇ ਰਾਹੀਂ ਵੀਡੀਓ ਬਣਾ ਬਣਾ ਵੀ ਪਾਈਆਂ, ਜਿਹਦੇ ਵਿੱਚ ਸੁਖਬੀਰ ਬਾਦਲ ਹੋਰੀ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਤੇ ਉਹ ਸਕਰੀਨ ਦੇ ਵੱਲ ਨੂੰ ਆਉਂਦੇ ਆ, ਜਿਹੜਾ ਬੰਦਾ ਵੇਖ ਰਿਹਾ ਹੁੰਦਾ ਉਹਦੇ ਵੱਲ ਹੀ ਤੁਰੇ ਆਉਂਦੇ ਉਹ। ਮਤਲਬ ਇਹ ਜੀ ਕਿ ਉਹ ਇਸ ਵੇਲੇ ਖੁਸ਼ ਆ, ਅਕਾਲੀ ਦਲ ਇਸ ਵੇਲੇ ਰੌਂ ਦੇ ਵਿੱਚ ਆ, ਅਕਾਲੀ ਦਲ ਇਸ ਵੇਲੇ ਬਾਗੋ ਬਾਗ ਆ। ਉਹ ਇਹ ਗੱਲ ਕਹਿੰਦੇ ਜੀ ਕਿ ਬੱਲੇ ਬੱਲੇ ਹੋ ਗਈ ਆ ਤੇ ਹੁਣ ਕੋਈ ਚਿੰਤਾ ਵਾਲੀ ਗੱਲ ਨਹੀਂ ਆ ਤੇ ਅਸੀਂ ਅੱਗੇ ਹੋਰ ਵਧਾਂਗੇ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਬਿਹਾਰ ਦੇ ਵਿੱਚ ਕਹਿੰਦੇ ਹਾਰ ਤੋਂ ਬਾਅਦ ਲਾਲੂ ਪ੍ਰਸਾਦ ਯਾਦਵ ਦੇ ਟੱਬਰ ਦੇ ਵਿੱਚ ਬਹੁਤ ਰਫੜ ਪੈ ਗਿਆ ਜੀ, ਕੀ ਹੋਇਆ?
ਬਿਲਕੁਲ ਜੀ ਬਿਲਕੁਲ, ਅਕਾਲੀ ਦਲ ਸੌਰੀ ਬਿਹਾਰ ਦੇ ਵਿੱਚ ਰਫੜ ਤੋਂ ਬਾਅਦ ਤੇ ਉੱਥੇ ਬਹੁਤ ਵੱਡਾ ਰੌਲਾ ਪਿਆ। ਦੇਖੋ ਜਿੰਨੀ ਭੈੜੀ ਉੱਥੇ ਹੋਈ ਆ, ਜਿੰਨੀ ਮਾੜੀ ਸਥਿਤੀ ਉਹਨਾਂ ਦੀ ਬਣ ਗਈ ਆ, ਉਹਦੇ ਤੋਂ ਬਾਅਦ ਇਹ ਰੌਲਾ ਪੈਣਾ ਹੀ ਸੀ। ਦੇਖੋ ਉੱਥੇ ਜਿੰਨੀ ਮਾੜੀ ਹੋ ਗਈ ਆ, ਇਹਦੇ ਬਾਰੇ ਕਦੇ ਉਹਨਾਂ ਨੇ ਵੀ ਨਹੀਂ ਸੋਚਿਆ ਹੋਣਾ। ਯਾਨੀ ਕਿ ਉਹ ਤਾਂ ਇਹ ਗੱਲ ਕਹਿੰਦੇ ਸੀ ਵੀ ਭਾਈ ਐਤਕੀ ਸਾਡੀ ਬੱਲੇ ਬੱਲੇ ਹੀ ਬਹੁਤ ਆ। ਉਹ ਤਾਂ ਇੱਥੇ ਰਾਹੁਲ ਗਾਂਧੀ ਹੋਰੀ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਭਾਈ ਇੱਥੇ ਤਾਂ ਇਹ ਇੰਨੀ ਕੁ ਜ਼ਬਰਦਸਤ ਗੱਲ ਹੋ ਜਾਣੀ ਵੀ ਮੈਂ ਹਾਈਡਰੋਜਨ ਬੰਬ ਸਿੱਟਤਾ, ਪਰ ਉਹ ਹਾਈਡਰੋਜਨ ਬੰਬ ਉਹਨਾਂ ਦੇ ਉੱਤੇ ਆਪਦੇ ਤੇ ਡਿੱਗ ਪਿਆ। ਇਸ ਹਾਈਡਰੋਜਨ ਬੰਬ ਨੇ ਉਹਨਾਂ ਦਾ ਆਪਦਾ ਨੁਕਸਾਨ ਕਰਤਾ। ਸੋ ਹੁਣ ਜਿਹੜੀ ਰੋਹਿਣੀ ਅਚਾਰੀਆ, ਲਾਲੂ ਪ੍ਰਸਾਦ ਦੀਆਂ ਕਈ ਧੀਆਂ, ਉਹਨਾਂ ਦੇ ਵਿੱਚ ਇੱਕ ਰੋਹਿਣੀ ਅਚਾਰੀਆ। ਰੋਹਿਣੀ ਅਚਾਰੀਆ ਉਹ ਕੁੜੀ ਆ ਜਿਹਨੇ ਕਿ ਲਾਲੂ ਪ੍ਰਸਾਦ ਨੂੰ ਕਿਡਨੀ ਦਿੱਤੀ ਸੀ। ਹੁਣ ਉਹਦੇ ਘਰ ਦੇ ਵਿੱਚ ਰਫੜ ਆ। ਵੈਸੇ ਤਾਂ ਚਲੋ ਮੈਂ ਸੋਚਦਾ ਵੀ ਚਲੋ ਜੇ ਉਹਨੇ ਘਰ ਛੱਡਣਾ ਸੀ, ਜੇ ਉਹਦੇ ਨਾਲ ਕੋਈ ਦੁਰਵਿਹਾਰ ਹੋਇਆ, ਉਹਨੂੰ ਮੀਡੀਆ ਦੇ ਵਿੱਚ ਆ ਕੇ ਡੌਂਡੀ ਪਿੱਟਣ ਦੀ ਲੋੜ ਨਹੀਂ ਸੀ, ਇਹਦੀ ਤਾਂ ਕੋਈ ਖਾਸ ਜ਼ਰੂਰਤ ਨਹੀਂ ਸੀ। ਪਰ ਪਤਾ ਨਹੀਂ ਕਿਹੜੇ ਕਾਰਨ ਹੋਣਗੇ ਜਿਹਦੇ ਕਰਕੇ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ, ਮੀਡੀਆ ਦੇ ਮੂਹਰੇ ਆਈ ਕਿ ਭਾਈ ਮੈਂ ਘਰ ਵੀ ਛੱਡਿਆ, ਮੈਂ ਸਿਆਸਤ ਵੀ ਛੱਡੀ, ਮੈਨੂੰ ਚੱਪਲ ਦੇ ਨਾਲ ਕੁੱਟਿਆ ਗਿਆ ਤੇ ਮੈਨੂੰ ਇਹ ਗੱਲ ਕਹੀ ਗਈ ਵੀ ਤੂੰ ਗੰਦੀ ਔਰਤ ਆ ਤੇ ਤੂੰ ਆਪਦੀ ਗੰਦੀ ਕਿਡਨੀ ਪਿਤਾ ਨੂੰ ਦਿੱਤੀ ਆ। ਉਹ ਕਹਿੰਦੀ ਜੀ ਕਿ ਬਾਹਰਲਿਆਂ ਨੇ ਤੇ ਸਾਡੇ ਘਰ ਦਾ ਬੇੜਾ ਗਰਕ ਕਰਤਾ, ਕੁਛ ਏਦਾਂ। ਕੋਈ ਵੀ ਧੀ ਆਪਦੇ ਸਹੁਰਿਆਂ ਨੂੰ ਨਾ ਛੱਡੇ ਤੇ ਪੇਕਿਆਂ ਦੇ ਬਾਰੇ, ਮਾਪਿਆਂ ਦੇ ਬਾਰੇ ਆਪੇ ਤੁਹਾਡੇ ਭਰਾ ਸੋਚਣ, ਯਾਨੀ ਕਿ ਉਹਨਾਂ ਦੇ ਪੁੱਤ ਸੋਚਣ, ਧੀਆਂ ਨੂੰ ਏਦਾਂ ਦੀ ਲੋੜ ਨਹੀਂ, ਕੁਛ ਏਦਾਂ ਦੀਆਂ ਗੱਲਾਂ। ਤੇ ਉਹਦੇ ਘਰ ਦੇ ਵਿੱਚ ਕੋਈ ਰਫੜ ਪਿਆ ਹੋਇਆ, ਉਹਦੀਆਂ ਖਬਰਾਂ ਬਹੁਤ ਵੱਡੇ ਪੱਧਰ ਤੇ ਬਣੀਆਂ। ਪਰ ਤਾਜ਼ਾ ਜਾਣਕਾਰੀ ਮੈਨੂੰ ਇਹ ਮਿਲੀ ਆ ਕਿ ਇਧਰ ਹੁਣ ਨਿਤੀਸ਼ ਕੁਮਾਰ ਦੀ ਸਰਕਾਰ ਬਣਾਉਣ ਦੇ ਲਈ ਤੇ ਪੂਰਾ ਹੁਣ ਬੱਲੇ ਬੱਲੇ ਹੋਈ ਪਈ ਆ। ਉਹਨਾਂ ਦੇ ਵੱਲੋਂ ਤਰੀਕ ਵੀ ਤੈਅ ਕਰ ਲਈ ਗਈ ਆ ਤੇ ਨਿਤੀਸ਼ ਕੁਮਾਰ ਹੋ ਸਕਦਾ ਉਹ 10ਵੀਂ ਵਾਰ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਣ। ਸੋ ਇਹ ਭਾਰਤੀ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਵਾਰੀ ਮੁੱਖ ਮੰਤਰੀ ਬਣਨ ਦੀ ਇੱਕ ਗੱਲ ਹੋਊਗੀ, ਨਿਤੀਸ਼ ਕੁਮਾਰ ਜੇਕਰ ਮੁੱਖ ਮੰਤਰੀ ਬਣ ਜਾਂਦੇ ਤਾਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਕਿ ਪੁਲਿਸ ਦਾ ਦਾਅਵਾ ਹੈ ਕਿ Punjab ਦੇ ਕਤਲਾਂ ਦੀ ਜ਼ਿੰਮੇਵਾਰੀ ਸਾਜ਼ਿਸ਼ ਨਾਲ ਗੈਂਗਸਟਰਸ ਲੈ ਰਹੇ ਨੇ।
ਬਿਲਕੁਲ ਜੀ ਬਿਲਕੁਲ। ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਜਿਹੜੇ Punjab ਦੇ ਵਿੱਚ ਕਤਲ ਹੋਏ ਆ, ਉਹਨਾਂ ਦੇ ਵਿੱਚੋਂ ਕਈ ਕਤਲ ਆ ਜਿਹੜੇ ਪੁਲਿਸ ਦੇ ਦਾਅਵੇ ਮੁਤਾਬਕ ਉਹ ਹੋਏ ਜੀ ਨਿੱਜੀ ਰੰਜਿਸ਼ ਦੇ ਤਹਿਤ, ਯਾਨੀ ਕਿ ਕਿਸੇ ਨਾਲ ਤੁਹਾਡਾ ਕੋਈ ਰੌਲਾ ਹੋਵੇ ਇਸ ਕਰਕੇ ਕਤਲ ਹੋਇਆ। ਪਰ ਜਿਹੜੇ ਗੈਂਗਸਟਰ ਆ ਉਹ ਪੋਸਟ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਜੀ ਕਿ ਅਸੀਂ ਇਹ ਕੀਤਾ, ਉਹ ਜ਼ਿੰਮੇਵਾਰੀ ਲੈਂਦੇ ਜੀ ਕਿ ਅਸੀਂ ਇਹ ਕਤਲ ਕੀਤਾ ਹੈਗਾ। ਉਹ ਸਿਰਫ ਆਪਣੀ ਦਹਿਸ਼ਤ ਬਣਾਉਣ ਦੇ ਲਈ, ਲਾਈਮਲਾਈਟ ਦੇ ਵਿੱਚ ਆਉਣ ਦੇ ਲਈ, ਆਪਣੀਆਂ ਉਗਰਾਹੀਆਂ ਦੇ ਵਿੱਚ ਵਾਧਾ ਕਰਨ ਦੇ ਲਈ ਇਹ ਕੁਝ ਕਹਿ ਦਿੰਦੇ ਆ। ਪੁਲਿਸ ਨੇ ਗੱਲ ਕਹੀ ਆ ਵੀ ਜਿਹੜੇ ਪਿਛਲੇ ਦਿਨੀ ludhiana ਦੇ ਵਿੱਚ ਕਬੱਡੀ ਖਿਡਾਰੀ ਗੁਰਵਿੰਦਰ ਸਿੰਘ ਦਾ ਕਤਲ ਹੋਇਆ, ਇਹ ਇਹਨਾਂ ਦੀ ਆਪਸੀ ਰੰਜਿਸ਼ ਦਾ ਇੱਕ ਸਿੱਟਾ ਸੀ ਤੇ ਇੱਥੇ ਗੈਂਗਸਟਰਾਂ ਨੇ ਪੋਸਟ ਪਾ ਕੇ ਗੱਲ ਕਹਿਤੀ ਵੀ ਭਾਈ ਅਸੀਂ ਮਾਰਤਾ। ਇੱਕ ਹੋਰ ਬੰਦਾ ਜਿਹਦਾ ਕਹਿੰਦੇ ਜੀ ਆਪਸੀ ਰੰਜਿਸ਼ ਦੇ ਕਰਕੇ ਕਤਲ ਹੋਇਆ, ਕਿਸੇ ਨਾਲ ਉਹਦੀ ਲੱਗਦੀ ਸੀ ਤੇ ਗੈਂਗਸਟਰ ਕਹਿੰਦੇ ਜੀ ਅਸੀਂ ਇਹ ਕੁਝ ਕੀਤਾ। ਪੁਲਿਸ ਦੇ ਕਹਿਣ ਦੇ ਮੁਤਾਬਕ ਅਸੀਂ ਸਾਈਬਰ ਸੈੱਲ ਨੂੰ ਹੋਰ ਐਕਟਿਵ ਕੀਤਾ ਤੇ ਇਹਨਾਂ ਲੋਕਾਂ ਦੇ ਉੱਤੇ ਯਕੀਨ ਨਾ ਕੀਤਾ ਜਾਵੇ, ਇਹ ਸਿਰਫ ਦਹਿਸ਼ਤ ਫੈਲਾਉਣ ਦੇ ਲਈ ਆਹ ਗੱਲਾਂ ਕਹਿੰਦੇ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।